ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਝੋਨੇ ਦੇ ਝਾੜ ਬਾਰੇ। ਹੁਣ ਆਪਾਂ ਝੋਨੇ ਦਾ ਝਾੜ ਕਿੱਦਾਂ ਵਧਾ ਸਕਦੇ ਹਾਂ? ਹੁਣ ਸਹੀ ਟਾਈਮ ਆ, ਕਿਉਂਕਿ ਝੋਨਾ ਭੂਗੋਲ 'ਤੇ ਆ, ਨਾਲੀ ਭਰ ਰਿਹਾ ਵਾ। ਹੁਣ ਆਪਾਂ ਇਹਨੂੰ ਕੀ ਪਾਈਏ ਕਿ ਝੋਨੇ ਦਾ ਝਾੜ ਜਿਹੜਾ ਆਪਣਾ ਵਧੀਆ ਆਵੇ? ਸੋ ਹੁਣ ਝੋਨੇ ਦਾ ਝਾੜ ਵੱਧ ਲੈਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਵਾ ਫੰਗੀਸਾਈਡ ਜ਼ਰੂਰ ਆਪਾਂ ਕਰਨਾ ਵਾ ਝੋਨੇ ਨੂੰ, ਅਤੇ ਨਾਲ ਜੇ ਕਿਤੇ ਤੁਹਾਨੂੰ ਸੁੰਡੀ ਦਿਖਦੀ ਹੈ, ਪੱਤਾ ਲਪੇਟ ਜਾਂ ਗੋਭ ਦੀ, ਉਹ ਜ਼ਰੂਰ ਤੁਸੀਂ ਨਾਲ ਪਾ ਲਿਓ। ਅਤੇ ਫੰਗੀਸਾਈਡ ਜ਼ਰੂਰ ਵਧੀਆ ਕੰਪਨੀ ਦਾ ਕਰਿਓ, ਕਿਉਂਕਿ ਫੰਗੀਸਾਈਡ ਦੇ ਨਾਲ ਬੂ ਝੋਨੇ ਦੇ ਪੱਤਿਆਂ 'ਤੇ ਜਿੰਨੀ ਵੀ ਬਿਮਾਰੀ ਆਉਂਦੀ ਆ, ਜਿੰਨੀ ਵੀ ਫੰਗਸ ਆਉਂਦੀ ਆ, ਜਿਹੜੀ ਆਪਣੇ ਝੋਨੇ ਨੂੰ ਨੁਕਸਾਨ ਕਰਦੀ ਹੈ, ਕਈ ਵਾਰੀ ਸ਼ੀਤ ਬਲਾਈਟ ਆ ਜਾਂਦੀ ਆ, ਹੋਰ ਤੋਂ ਪੱਤੇ ਆਪਣੇ ਜਿਹੜੇ ਆ ਉਹ ਸੜਨ ਲੱਗ ਪੈਂਦੇ ਆ, ਉਹ ਸਾਰੀਆਂ ਜਿਹੜੀਆਂ ਵਾ ਇਹ ਰੋਕਥਾਮ ਕਰਦਾ ਅਤੇ ਨਾਲ ਬੂਟੇ ਦੀ ਜਾਨ ਰੱਖਦਾ, ਹਰਿਆ ਐਂਡ ਤੱਕ ਰੱਖਦਾ ਬੂਟੇ ਨੂੰ। ਫੰਗੀਸਾਈਡ ਜ਼ਰੂਰ ਕਰਿਓ। ਦੂਸਰੇ ਨੰਬਰ 'ਤੇ ਮੇਨ ਜਿਹੜੀ ਆਪਾਂ ਐਨ ਪੀ ਕੇ ਕਰਨੀ ਆ, ਉਹ ਕਰਨੀ ਆ ਜੀ ਤੇਰਾਂ ਜ਼ੀਰੋ ਪੰਤਾਲੀ। ਇਹਦੇ ਵਿੱਚ ਤੇਰਾਂ ਪਰਸੈਂਟ ਨਾਈਟ੍ਰੋਜਨ ਅਤੇ ਪੰਤਾਲੀ ਪਰਸੈਂਟ ਪੋਟਾਸ਼ ਹੈ, ਜ਼ੀਰੋ ਪਰਸੈਂਟ ਫਾਸਫੋਰਸ, ਉਹਦੀ ਆਪਾਂ ਨੂੰ ਲੋੜ ਨਹੀਂ ਹੈਗੀ ਹੁਣ। ਸੋ ਜਿਹੜੀ ਤੇਰਾਂ ਪਰਸੈਂਟ ਨਾਈਟ੍ਰੋਜਨ ਅਤੇ ਪੰਤਾਲੀ ਪਰਸੈਂਟ ਪੋਟਾਸ਼ ਹੈ, ਇਹਦਾ ਕੰਬੀਨੇਸ਼ਨ ਬੜਾ ਵਧੀਆ ਬਣ ਜਾਂਦਾ ਵਾ। ਅਤੇ ਇਹ ਜ਼ਰੂਰ ਜਿਹੜੀ ਆ ਹੁਣ ਆਪਾਂ ਨੂੰ ਲੋੜ ਆ ਕਰਨ ਦੀ, ਕਿਉਂਕਿ ਇਹਦੇ ਨਾਲ ਪੋਟਾਸ਼ ਤੱਤ ਆ ਜਿਹੜਾ ਹੁਣ ਇਹਨੂੰ ਇਹਦੀ ਸਭ ਤੋਂ ਵੱਧ ਲੋੜ ਹੁੰਦੀ ਹੈ ਬੂਟੇ ਨੂੰ, ਕਿਉਂਕਿ ਹੁਣ ਜਿਹਨੂੰ ਮੁੰਜਰਾਂ ਆਪਣੀਆਂ ਸਾਰੀਆਂ ਨਾਲੀ ਦੇ ਵਿੱਚ ਹੁੰਦੀਆਂ ਵਾ, ਉਹਨਾਂ ਨੂੰ ਬਾਹਰ ਨਿਕਲਣ ਦੇ ਵਿੱਚ ਜਿਹੜੀ ਆ ਇਹ ਸਹਾਇਤਾ ਕਰਦੀ ਆ, ਅਤੇ ਨਾਲ ਹੀ ਜਿਹੜਾ ਵਾ ਦਾਣਿਆਂ ਦੇ ਵਿੱਚ ਫੋਕ ਆ ਉਹ ਜਿਹੜੀ ਆ ਬਹੁਤ ਘੱਟ ਪੈਂਦੀ ਆ, ਅਤੇ ਜਿਹਦੇ ਨਾਲ ਆਪਣਾ ਝੋਨੇ ਦਾ ਝਾੜ ਜਿਹੜਾ ਵਾ ਉਹ ਵੱਧਦਾ, ਕਿਉਂਕਿ ਝੋਨਾ ਇੱਕੇ ਟਾਈਮ ਪੱਕਦਾ। ਸੋ ਇਹ ਐਨ ਪੀ ਕੇ ਜ਼ਰੂਰ ਕਰਿਓ ਅਤੇ ਇੱਕ ਗੱਲ ਦਾ ਧਿਆਨ ਰੱਖਿਓ ਵੀ ਇਹ ਜਿਹੜੀਆਂ ਫੰਗੀਸਾਈਡ ਅਤੇ ਸੁੰਡੀ ਵਾਲੀ ਇਹ ਦਵਾਈਆਂ ਵਿੱਚ ਮਿਕਸ ਕਰਕੇ ਨਹੀਂ ਪਾਉਣੀਆਂ, ਅਲੱਗ-ਅਲੱਗ ਕਰਨੀਆਂ। ਸੋ ਧੰਨਵਾਦ।